ਪੰਜ ਸਟੇਟ, 17-18 ਦਿਨ ਬਾਅਦ ਬੰਦੇ ਫੜੇ ਗਏ ਹੈ। ਪੰਜ ਸਟੇਟਾਂ 'ਚ ਪੁਲਿਸ ਇਹਨਾਂ ਦੇ ਪਿੱਛੇ ਪਿੱਛਾ ਕਰ ਰਹੀ ਸੀ।
ਤੇ ਇਹਦੇ ਚੱਲਦੇ ਸਾਡੀਆਂ ਟੀਮਾਂ ਨੇ ਮਿਹਨਤ ਕਰਕੇ ਪਹਿਲਾਂ ਅਸੀਂ ਦੋਸ਼ੀ ਟਰੇਸ ਕੀਤੇ ਵੀ ਕਿਹੜੇ ਕਿਹੜੇ ਹੈਗੇ ਨੇ, ਫਿਰ ਉਹ ਤੋਂ ਬਾਅਦ ਇਹਨਾਂ ਨੂੰ ਰਾਉਂਡ ਅਪ ਕੀਤਾ। ਜਿਸ ਤਰੀਕੇ ਨਾਲ ਰਾਉਂਡ ਅਪ ਕੀਤਾ ਤੇ ਇਹ ਇੱਕ ਸਾਡੀ ਟੀਮਾਂ ਦਾ ਇੱਕ ਬਹੁਤ ਵੱਡੀ ਉਪਲਬਧੀ ਹੈ। ਮੇਨ ਮੋਟਿਵ ਪਾਰਕਿੰਗ ਨੂੰ ਲੈ ਕੇ ਹੋਇਆ ਸੀ, ਇੱਕ
ਸਟਾਰਟ ਕੀਤੀ ਹੈ।
ਛੋਟੀ ਜਿਹੀ ਗੱਲ ਨੂੰ ਲੈ ਕੇ ਹੋਇਆ ਸੀ। ਬਾਕੀ ਤਾਂ ਦੋਸਤ ਵੀ ਰਹੇ ਨੇ, ਬਾਕੀ ਦੂਜਾ ਵੀ ਸੋਸ਼ਲ ਮੀਡੀਆ ਤੇ ਹਮ ਬੜੇ ਹਮ ਬੜੇ ਮੈਂ ਨਹੀਂ, ਤਿੰਨ ਬਾਈਕ ਸੀਗੇ ਇਹ, ਤਿੰਨ ਬਾਈਕ ਜਿੱਦਾਂ ਸਰ ਨੇ ਦੱਸਿਆ, ਉਹ ਸੀਸੀਟੀਵੀ ਤੇ ਬੜੀ ਮਿਹਨਤ ਕਰਨੀ ਪਈ ਤੇ ਉਹ ਹੋ ਗਏ ਸਰ।
ਸੋਸ਼ਲ ਮੀਡੀਆ ਦਾ ਵੀ ਕੋਈ ਕਾਰਨ ਦੱਸਿਆ ਜਾ ਰਿਹਾ?
ਬਿਲਕੁਲ, ਸੋਸ਼ਲ ਮੀਡੀਆ ਦਾ ਕਾਰਨ।
ਜੈਲਸੀ ਵਗੈਰਾ ਕੀਤੀ ਜਾ ਰਹੀ ਹੈ?
ਜੈਲਸੀ ਵੀ ਹੋ ਸਕਦੀ ਹੈ, ਉਹਦੇ ਬਾਰੇ ਤਾਂ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਆ, ਜਦੋਂ ਉਹ ਆਉਣਗੇ ਜਿਹੜਾ ਜਿਹੜਾ ਫੜਿਆ ਜਾਊਗਾ।
ਸਰ, ਅੱਜ ਇੱਕ ਕਤਲ ਕਾਂਡ ਦੀ ਗੁੱਥੀ ਸੁਲਝੀ ਹੈ, ਕਿੰਨਾ ਕੁ ਪੁਲਿਸ ਨੂੰ ਮੁਸ਼ੱਕਤ ਕਰਨੀ ਪਈ ਤੇ ਕੀ
ਪੰਜ ਸਟੇਟ, 17-18 ਦਿਨ ਬਾਅਦ ਬੰਦੇ ਫੜੇ ਗਏ ਹੈ। ਪੰਜ ਸਟੇਟਾਂ 'ਚ ਪੁਲਿਸ ਇਹਨਾਂ ਦੇ ਪਿੱਛੇ ਪਿੱਛਾ ਕਰ ਰਹੀ ਸੀ।
ਤੇ ਬਿਲਕੁਲ, ਤੇ ਸਰ, ਕੀ ਕੀ ਬਰਾਮਦਗੀ ਹੋਈ ਹੈ ਤੇ
ਦੋ ਵੈਪਨ ਬਰਾਮਦ ਹੋਏ, ਬਾਕੀ ਡਿਟੇਲਸ ਤੁਹਾਨੂੰ ਡੀਸੀਪੀ ਇਨਵੈਸਟੀਗੇਸ਼ਨ ਦੇ ਦੇਣਗੇ।
ਬਿਲਕੁਲ, ਇਹ ਜਿਹੜੇ ਬਿਲਕੁਲ ਬੜੇ ਸਮੇਂ ਤੋਂ ਜਿਹੜੇ ਕਿ ਆਰੋਪੀਆਂ ਦੀ ਭਾਲ ਸੀਗੀ, ਕਾਰਤਿਕ ਬੱਗਨ ਜਿਹੜਾ ਇਨਫਲੂਐਂਸਰ ਸੀਗਾ, ਖਿਡਾਰੀ ਵੀ ਸੀਗਾ, ਜਿਸ ਦੀ ਗੋਲੀਆਂ ਮਾਰ ਕੇ ਮੌਤ ਕੀਤੀ ਗਈ ਸੀ। ਸ਼ਨੀਵਾਰ ਦੇਰ ਰਾਤ ਨੂੰ ਗੋਲੀਆਂ ਮਾਰ ਕੇ ਉਸ ਨੂੰ ਢੇਰ ਕੀਤਾ ਗਿਆ ਸੀਗਾ। ਅੱਜ Ludhiana ਪੁਲਿਸ ਨੇ ਬੜੀ ਵੱਡੀ ਸਫਲਤਾ ਹਾਸਲ ਕੀਤੀ ਹੈ। ਉਹ ਆਰੋਪੀਆਂ ਨੂੰ ਜਿਹੜੇ ਕਿ ਹੈ ਕਾਬੂ ਕਰ ਲਿੱਤਾ ਗਿਆ ਹੈ, ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਦੋ ਵੈਪਨ ਜਿਹੜੇ ਕਿ ਹੈ ਇਸ ਦੇ ਵਿੱਚ ਬਰਾਮਦ ਹੋਏ ਨੇ ਤੇ ਹੋਰ ਵੀ ਜਿਹੜਾ ਸ਼ੱਕੀ ਤੌਰ ਤੇ ਜਿਹੜਾ ਕਿ ਹੈ ਉਹਨਾਂ ਨੂੰ ਮੁਲਾਜ਼ਮਾਂ, ਉਹ ਮੁਲਜ਼ਮਾਂ ਨੂੰ ਚੁੱਕਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ। ਹੁਣ ਗੱਲਬਾਤ ਕਰਾਂਗੇ ਹਰਪਾਲ ਸਿੰਘ ਜੀ ਨਾਲ, ਡੀਸੀਪੀ ਨੇ ਜਿਹੜੇ ਰੂਰਲ ਦੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਪੂਰਾ ਚਰਚਾ ਵਿਸ਼ਾ ਵਾ। ਕਾਰਤਿਕ ਬੱਗਨ ਦੀ ਜਿਹੜੇ ਕਿ ਆ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀਗਾ। ਗੱਲਬਾਤ ਕਰਦੇ ਹਾਂ ਹਰਪਾਲ ਡੀਸੀਪੀ ਜੀ ਨਾਲ। ਸਰ, ਕਿਸ ਤਰ੍ਹਾਂ ਦੀ ਗੁੱਥੀ ਸੁਲਝਾਈ ਗਈ ਹੈ, ਕਿਸ ਤਰ੍ਹਾਂ ਦਾ ਪੁਲਿਸ ਨੂੰ ਇਹ ਦੋਸ਼ੀਆਂ ਦਾ ਪਤਾ ਲੱਗਿਆ?
ਜਿੱਦਾਂ ਤੁਹਾਨੂੰ ਸਰ ਨੇ, ਸੀਪੀ ਸਰ ਨੇ ਦੱਸਿਆ, ਇਹ ਬਿਲਕੁਲ ਅਨਟ੍ਰੇਸ ਸੀਗਾ, ਬਿਲਕੁਲ ਗੁੱਥੀ ਕੋਈ ਬਿਲਕੁਲ ਸਾਡੇ ਖੁੱਲੀ ਨਹੀਂ ਸੀ। ਤੇ ਇਹਦੇ ਚੱਲਦੇ ਸਾਡੀਆਂ ਟੀਮਾਂ ਨੇ ਮਿਹਨਤ ਕਰਕੇ ਪਹਿਲਾਂ ਅਸੀਂ ਦੋਸ਼ੀ ਟਰੇਸ ਕੀਤੇ ਵੀ ਕਿਹੜੇ ਕਿਹੜੇ ਹੈਗੇ ਨੇ, ਫਿਰ ਉਹ ਤੋਂ ਬਾਅਦ ਇਹਨਾਂ ਨੂੰ ਰਾਉਂਡ ਅਪ ਕੀਤਾ। ਜਿਸ ਤਰੀਕੇ ਨਾਲ ਰਾਉਂਡ ਅਪ ਕੀਤਾ ਤੇ ਇਹ ਇੱਕ ਸਾਡੀ ਟੀਮਾਂ ਦਾ ਇੱਕ ਬਹੁਤ ਵੱਡੀ ਉਪਲਬਧੀ ਹੈ ਤੇ ਇੰਨੇ ਦਿਨ ਉਹਨਾਂ ਦਾ ਪਿੱਛਾ ਕਰਕੇ ਜਿਹੜੇ ਇਹਨਾਂ ਨੂੰ ਫੜਿਆ।
ਅੱਛਾ ਸਰ, ਕਾਰਨ ਨਹੀਂ ਪਤਾ ਲੱਗ ਪਾ ਰਿਹਾ ਸੀ ਪਰਿਵਾਰ ਨੂੰ ਕਿਉਂ ਮਾਰਿਆ ਗਿਆ, ਕਾਰਨ ਕੀ ਰਿਹਾ ਹੈਗਾ, ਮੇਨ ਮੋਟਿਵ ਕੀ ਸੀ?
ਮੇਨ ਮੋਟਿਵ ਪਾਰਕਿੰਗ ਨੂੰ ਲੈ ਕੇ ਹੋਇਆ ਸੀ, ਇੱਕ
ਸਟਾਰਟ ਕੀਤੀ ਹੈ।
ਛੋਟੀ ਜਿਹੀ ਗੱਲ ਨੂੰ ਲੈ ਕੇ ਹੋਇਆ ਸੀ। ਬਾਕੀ ਤਾਂ ਦੋਸਤ ਵੀ ਰਹੇ ਨੇ, ਬਾਕੀ ਦੂਜਾ ਵੀ ਸੋਸ਼ਲ ਮੀਡੀਆ ਤੇ ਹਮ ਬੜੇ ਹਮ ਬੜੇ ਮੈਂ ਮਤਲਬ
ਤੇ ਕਹਿੰਦੇ ਕਿ ਆਪਸ ਦੇ ਵਿੱਚ ਪਹਿਲੇ ਇਹਨਾਂ ਦੀ ਲੜਾਈ ਵਗੈਰਾ ਹੋਈ ਸੀ ਪਹਿਲਾਂ?
ਹਾਂ, ਥੋੜੀ ਬਹੁਤ ਹੋਈ ਆ ਲੜਾਈ।
ਉਹਦੇ ਵਿੱਚ ਅਸੀਂ ਟੋਟਲ
ਤੇ ਸਰ, ਇਹ ਕਦੋਂ ਰਾਤ ਨੂੰ ਹੋਇਆ ਸੀਗਾ, ਕਿਹੜੀ ਤਰੀਕ ਦਾ ਮਾਮਲਾ ਸੀਗਾ?
ਤੇ ਇਹਦੇ ਵਿੱਚ ਇੱਕ ਮੁਲਜ਼ਮ ਸਾਹਿਲ ਹੈ, ਜਿਹਨੇ ਕਿ ਇਨਫੋਰਮੇਸ਼ਨ ਦਿੱਤੀ ਸੀ ਜਿਹੜੇ ਬੰਦੇ ਤਿੰਨ ਬਾਈਕਸ
ਅਗਸਤ ਦਾ ਹੈਗਾ ਮਾਮਲਾ, ਇਹ ਸ਼ਾਮ ਦਾ 9:30 ਵਜੇ ਦਾ ਹੈਗਾ।
ਕਾਰਤਿਕ ਇਸ ਟਾਈਮ ਕਿੱਥੇ ਹੈ, ਉਹਦੀ ਅਰੈਸਟ ਪਾਈ ਹੈ।
ਅੱਛਾ, ਸੀਸੀਟੀਵੀ ਵੀ ਇੱਕ ਸਾਹਮਣੇ ਆਈ ਸੀ ਜਿਹਦੇ ਵਿੱਚ 6 ਜਾਣੇ ਨੌਜਵਾਨ ਇੱਕ ਦੋ ਬਾਈਕਾਂ ਤੇ ਬੈਠ ਕੇ ਜਾ ਰਹੇ ਸੀਗੇ, ਉਹਦਾ ਪਿੱਛਾ ਕਰ ਰਹੇ ਸੀਗੇ। 6 ਸੀਗੇ ਜਾਂ 3 ਸੀਗੇ?
ਨਹੀਂ, ਤਿੰਨ ਬਾਈਕ ਸੀਗੇ ਇਹ, ਤਿੰਨ ਬਾਈਕ ਦਾ ਸਰ ਨੇ ਦੱਸਿਆ। ਉਹ ਸੀਸੀਟੀਵੀ ਤੇ ਬੜੀ ਮਿਹਨਤ ਕਰਨੀ ਪਈ ਤੇ ਉਹ ਹੋ ਗਿਆ ਸਾਰਾ ਕਲੀਅਰ।
ਅੱਛਾ, ਜਿਹੜੇ ਨਿਹੰਗ ਸਾਹਿਬ ਸੀਗੇ, ਉਹ ਕਿੱਥੋਂ ਦੇ ਸੀਗੇ? ਉਹ ਕਿੱਦਾਂ ਇਨਵੋਲਵ ਹੋਏ ਇਸ ਵਿੱਚ, ਜਿਹੜੇ ਸੈਮ ਸੀਗੇ?
ਉਹ ਵੀ ਆਪਸੀ ਇਹ ਦੋਸਤ ਹੀ ਰਹੇ ਨੇ, ਤੂੰ ਤੂੰ ਮੈਂ ਮੈਂ ਹੁੰਦੇ ਹੁੰਦੇ ਸਾਰੇ ਇਹ ਹੋਈ ਆ, ਕੋਈ ਜ਼ਿਆਦਾ ਨਹੀਂ।
ਸੋਸ਼ਲ ਮੀਡੀਆ ਦਾ ਵੀ ਕੋਈ ਕਾਰਨ ਦੱਸਿਆ ਜਾ ਰਿਹਾ?
ਬਿਲਕੁਲ ਸੋਸ਼ਲ ਮੀਡੀਆ ਦਾ ਕਾਰਨ।
ਜੈਲਸੀ ਵਗੈਰਾ ਕੀਤੀ ਜਾ ਰਹੀ?
ਜੈਲਸੀ ਵੀ ਹੋ ਸਕਦੀ ਹੈ, ਉਹਦੇ ਬਾਰੇ ਤਾਂ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਆ, ਜਦੋਂ ਉਹ ਆਉਣਗੇ, ਜਿਹੜਾ ਜਿਹੜਾ ਫੜਿਆ ਜਾਊਗਾ ਅਕੋਰਡਿੰਗਲੀ ਦੇਖਾਂਗੇ। Thank you, ਧੰਨਵਾਦ।
ਪਿਸਤਲ ਜਿਹੜੀ ਕੀ ਹੈ, ਕਿੱਥੋਂ ਲੈਣਾ?
ਪਿਸਟਲ ਦੇਸੀ ਪਿਸਟਲ ਨੇ, ਉਹਦੇ ਬਾਰੇ ਵੈਰੀਫਾਈ ਕਰਦੇ ਹਾਂ।
ਬਿਲਕੁਲ, ਕਾਰਤਿਕ ਬੱਗਨ ਦਾ ਜਿਹੜੇ ਕਿ ਆ ਗੋਲੀਆਂ ਮਾਰ ਕੇ ਜਿਹੜਾ ਕਤਲ ਕੀਤਾ ਗਿਆ ਸੀਗਾ, ਅੱਜ Ludhiana ਦੀ ਪੁਲਿਸ ਨੇ ਬੜੀ ਵੱਡੀ ਸਫਲਤਾ ਹਾਸਲ ਕੀਤੀ ਆ, ਉਸ ਨੂੰ ਅੱਜ ਇਨਸਾਫ ਦਿੱਤਾ ਗਿਆ ਵਾ। ਬੜੇ ਹੀ ਮੁਸ਼ੱਕਤ ਦੇ ਨਾਲ ਪੁਲਿਸ ਨੇ ਜਿਹੜੇ ਕਿ ਵੈਰੀਫਾਈ ਕੀਤਾ, ਟਰੇਸ ਕਰਕੇ ਦੋਸ਼ੀਆਂ ਨੂੰ ਕਾਬੂ ਕਰਕੇ ਅੱਜ ਉਹਨਾਂ ਨੂੰ ਗ੍ਰਿਫਤਾਰ ਕਰਕੇ ਕਾਰਤਿਕ ਬੱਗਨ ਦੇ ਕਤਲਾਂ ਨੂੰ ਜਿਹੜੇ ਕਿ ਇਨਸਾਫ ਜ਼ਰੂਰ ਮਿਲਦਾ ਨਜ਼ਰ ਆਇਆ। ਜੁੜੇ Ludhiana ਲਾਈਵ ਦੇ ਨਾਲ, ਜੂਮ ਪਰ ਰਿਪੋਰਟ। ਧੰਨਵਾਦ।